ਉਹ ਯਾਰ, ਰਾਸ਼ਨ ਵੰਡਣ ਵਾਲੇ ਆਏ ਖੜੇ ਨੇ, ਮੈਂ ਪਿੱਛੇ ਰਹਿ ਗਿਆ। ਐ ਕਰ ਵੀ ਮਨਾ, ਚੱਲ ਦੱਸ ਕੇ ਆਵਾਂ ਇਹਨਾਂ ਨੂੰ। ਓਏ ਜਗਤਾਰੇ ਪੋਲੇ ਓਏ, ਓਏ ਬਾਹਰ ਰਾਸ਼ਨ ਵੰਡਣ ਵਾਲੇ ਆਏ ਖੜੇ ਨੇ।
ਬਾਈ।
ਆ ਇੱਥੇ।
ਚਲੋ ਚਲੋ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮਾਰੋ ਛਾਲਾਂ, ਠੀਕ ਹੈ? ਤੇ ਮੇਰੀ ਗੱਲ ਸੁਣੋ, ਪੱਕੇ ਮੂੰਹ ਨਾਲ ਫੜ ਲਵੇ ਜੇ ਰਾਸ਼ਨ, ਠੀਕ ਹੈ? ਅਸੀਂ ਆਖਿਆ ਸਾਡੇ ਘਰੇ ਮੁੱਕਿਆ ਪਿਆ।
ਜਿਹੜਾ ਆਪਾਂ ਰਾਸ਼ਨ ਫੜਾਉਣਾ ਹੈ, ਉਹ ਪਰਿਵਾਰ ਮੈਨੂੰ ਲੱਗਦਾ ਡੁੱਬਿਆ ਲੱਗਦਾ ਹੈ, ਉਹਨਾਂ ਤੱਕਣ ਪਹੁੰਚਾਈਏ ਯਾਰ।
ਉਹਨਾਂ ਨਾਲ ਛੋਟੇ ਛੋਟੇ ਬੱਚੇ ਵੀ।
ਬੱਚੇ ਵੀ ਹੈਗੇ ਯਾਰ।
ਬੇਟਾ, ਆਪਾਂ ਉਹ ਬੰਨ ਤੇ ਚੱਲਦੇ ਆਂ।
ਬਾਈ ਓਏ, ਉਰੇ ਆਈ ਆ ਬਾਈ, ਰਾਸ਼ਨ ਲੈ ਜਾ ਯਾਰ, ਰਾਸ਼ਨ ਲੈ ਜਾ।
ਬਾਈ ਜੀ, ਸੁੱਕਾ ਥਾਂ ਹੈਗਾ ਕਿਤੇ?
ਸੁੱਕਾ ਤਾਂ ਇੱਧਰ ਹੈਗਾ ਜੀ।
ਪਾਣੀ ਤਾਂ ਹੈ ਨਹੀਂ ਉੱਧਰ?
ਨਹੀਂ, ਉੱਧਰ ਘੱਟ ਆ ਪਾਣੀ। ਲੋੜਵੰਦ ਆ ਯਾਰ ਵਿਚਾਰੇ।
ਜੋ ਅੱਜ ਛੇਤੀ
ਭਈਆ, ਰਾਸ਼ਨ ਲੈ ਲੈ।
ਭਾਈ, ਸਾਨੂੰ ਰਾਸ਼ਨ ਦੇ ਦੇ, ਸਾਡਾ ਪਰਿਵਾਰ ਭੁੱਖਾ ਬੈਠਾ ਘਰੇ।
ਆ ਲੈ ਜਾ ਯਾਰ ਤੂੰ। ਕੋਈ ਨੀ, ਬਾਕੀ ਹੋਰ ਉਹ ਆਪਣੇ ਟਰਾਲੀ ਵਾਲੇ ਨੂੰ ਆਵਾਜ਼ ਮਾਰਦੇ ਯਾਰ। ਉਹ ਕਾਲੇ,
ਅੱਗੇ ਲਿਆ ਟਰਾਲੀ।
ਕੋਈ ਨੀ, ਹੋਰ ਹੋਰ ਹੈਗਾ ਰਾਸ਼ਨ, ਤੁਹਾਨੂੰ ਦੇਵਾਂਗੇ ਰਾਸ਼ਨ।
ਨਹੀਂ ਹੈਗਾ ਤਾਂ ਨਾ ਇਹਨੂੰ ਦੇ ਦੇਵੇ ਜਲਦੀ।
ਵਾਧੂ ਪਿਆ ਰਾਸ਼ਨ। ਕੋਈ ਗੱਲ ਨਹੀਂ, ਇਹਨੂੰ ਵੀ ਦੇਵਾਂਗੇ, ਆਹ ਗਰੀਬ ਬੰਦੇ ਨੂੰ ਵੀ ਦੇਵਾਂਗੇ ਰਾਸ਼ਨ।
ਠੀਕ ਹੈ ਜੀ।
ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਬਚ ਗਏ ਪਾਣੀ ਚੋਂ?
ਪਰਮਾਤਮਾ ਨੇ ਬਹੁਤ ਬਹੁਤ ਸ਼ੁਕਰ ਹੈ ਪਰਮਾਤਮਾ ਦਾ, ਜਿਹਨੇ ਸਾਡੀ ਜਾਨ ਬਚਾਤੀ।
ਆ ਤੁਹਾਨੂੰ ਰਾਸ਼ਨ ਦੇਣ ਆਏ ਸੀਗੇ ਬਾਈ ਜੀ।
ਬਾਈ ਜੀ, ਰਾਸ਼ਨ ਅੱਜ ਦਾ ਮੇਰੇ ਕੋਲ ਹੈਗਾ ਤੇ ਕੱਲ ਜੋਗਾ ਪਰਮਾਤਮਾ ਹੋਰ ਦੇ ਦੂਗਾ।
ਨਹੀਂ ਆ, ਰੱਖ ਲਓ ਯਾਰ, ਕੋਈ ਨਹੀਂ।
ਬਾਈ ਜੀ, ਅੱਜ ਮੈਂ ਲੈ ਕੇ ਬਾਈ ਜੀ, ਮੈਂ ਅੱਜ ਲੈ ਕੇ ਤੁਹਾਡੇ ਤੋਂ ਰੱਖ ਲੈਣਾ ਰਾਸ਼ਨ ਤੇ ਮੇਰੇ ਕੋਲ ਖਰਾਬ ਵੀ ਹੋ ਜਾਊਗਾ ਤੇ ਕਿਸੇ ਹੋਰ ਦੇ ਮੁੱਖ ਪੈ ਜਾਊਗਾ।
ਉਹ ਛੋਟੇ ਬੱਚੇ ਹੈਗੇ ਨਾਲ ਯਾਰ।
ਜਿਹਨੇ ਸਾਡੀ ਜਾਨ ਬਚਾਤੀ ਪਰਮਾਤਮਾ ਨੇ, ਕੱਲ ਜੋਗਾ ਖਾਣ ਨੂੰ ਅੰਨ ਵੀ ਦੇਊਗਾ।
ਬਿਲਕੁਲ। ਐ ਤਾਂ ਜਾਨ ਹੈ ਤਾਂ ਜਹਾਨ ਹੈ।
ਦੇਖੋ ਜੀ, ਪਾਣੀ ਆਇਆ ਹੈ, ਅਸੀਂ ਸੁੱਤੇ ਪਏ ਸੀ।
ਅੱਛਾ।
ਅਚਾਨਕ ਅੱਖ ਖੁੱਲੀ, ਦੇਖਿਆ ਥੱਲੇ ਪਾਣੀ। ਬੱਚਿਆਂ ਨੂੰ ਲੈ ਕੇ ਬਹੁਤ ਮੁਸ਼ਕਲ ਨਿਕਲਿਆ। ਬਸ ਆ ਦੋ ਚਾਰ ਕੱਪੜੇ ਜਿਹੇ ਜਿਹੜੇ ਪਾਏ ਆ, ਇਹੀ ਰਹਿ ਗਏ ਸਾਡੇ ਕੋਲ।
ਓ ਹੋ ਹੋ ਹੋ,
ਸਾਰਾ ਕੁਝ ਰੁੜ ਗਿਆ, ਬੇਘਰ ਹੋ ਗਏ ਅਸੀਂ।
ਬਹੁਤ ਔਖਾ ਹੋ ਗਿਆ ਯਾਰ ਹਨਾ।
ਤੇ ਅਸੀਂ ਜਾ ਰਹੇ ਸੀ ਅੱਗੇ ਸੁੱਕੀ ਜਗ੍ਹਾ ਤੇ ਕਿੱਧਰ, ਤੇ ਤੁਸੀਂ ਹੋਰ ਕਿਸੇ ਨੂੰ ਦੇ ਦਿਓ ਜੀ ਰਾਸ਼ਨ।
ਕੋਈ ਨਹੀਂ, ਇੱਧਰ ਕੈਂਪ ਲੱਗਿਆ, ਉੱਥੇ ਜਾਂਦੇ ਰਹੋ, ਉੱਥੇ ਦਵਾਈ ਦੱਪਾ ਵੀ ਦੇ ਦਿੰਦੇ ਆ, ਰਾਸ਼ਨ ਰੂਸ਼ਨ ਸਭ, ਲੰਗਰ ਪਾਣੀ ਬਣੀ ਜਾਂਦਾ।
ਕੋਈ ਗੱਲ ਨਹੀਂ, ਪਰਮਾਤਮਾ ਤੋਂ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਗਰੀਬਾਂ ਦੀ ਮਦਦ ਕਰਨ ਆਏ।
ਕੋਈ ਹੋਰ ਇੱਧਰ ਹੈਗੇ ਪਰਿਵਾਰ ਬੈਠੇ ਹੈਗੇ?
ਬਹੁਤ ਲੋਕ ਹੈਗੇ ਆ ਜੀ, ਬਹੁਤ ਲੋਕ ਹੈ, ਹਾਂਜੀ।
ਅੱਛਾ ਜੀ, ਚਲੋ ਕੋਈ ਨੀ।
ਅੱਜ ਦਾ ਤਾਂ ਬਈ ਰਾਸ਼ਨ ਹੈਗਾ, ਕੱਲ ਨੂੰ ਕੀ ਕਰੇਗਾ?
ਬਾਈ ਜੀ, ਜੇ ਪ੍ਰਮਾਤਮਾ ਨੇ ਸਾਡੀ ਜਾਨ ਹੀ ਬਖਸ਼ ਦਿੱਤੀ ਤੇ ਖਾਣ ਨੂੰ ਅੰਨ ਵੀ ਦੇਊਗਾ।
ਬਾਈ, ਆਪਾਂ ਕਿੰਨੇ ਬੇਵਕੂਫ ਹੈਗੇ ਆ। ਉਸ ਬੰਦੇ ਵੱਲ ਵੇਖ ਜਿਹਨੇ ਅੱਜ ਦਾ ਰਾਸ਼ਨ ਹੀ ਨਹੀਂ ਲਿਆ। ਉਹ ਕਹਿੰਦਾ ਮੇਰੇ ਕੋਲ ਅੱਜ ਸ਼ਾਮ ਦਾ ਪਿਆ ਹੈ। ਤੇ ਆਪਾਂ ਆਪਾਂ ਡੇਢ ਦੋ ਦੋ ਮਹੀਨਿਆਂ ਦਾ ਇਕੱਠਾ ਕੀਤੀ ਬੈਠੇ ਰਾਸ਼ਨ, ਨਾਲੇ ਆਪਣੇ ਘਰ-ਬਾਰ ਵੀ ਸਹੀ ਨੇ। ਤੇ ਆਪਾਂ ਐ ਕਰੀਏ, ਆਪਾਂ ਇਹ ਰਾਸ਼ਨ ਵਾਪਸ ਕਰ ਦਈਏ ਤੇ ਜਿਹੜਾ ਆਪਣੇ ਘਰੇ ਪਿਆ ਉਹ ਵੀ ਆਪਾਂ ਦੇ ਦਈਏ ਇਹਨਾਂ ਨੂੰ। ਚਲੋ।
ਦੇਖ ਲੈ ਯਾਰ, ਕਿੱਡਾ ਜਿਗਰਾ ਯਾਰ ਨਾ, ਬਹੁਤ ਦਲੇਰ ਬੈਠੇ ਆ ਬੰਦੇ ਆਪਣੇ ਉੱਧਰ।
ਛੋਟੇ ਛੋਟੇ ਬੱਚੇ ਆ ਨਾਲ।
ਹੂੰ।
ਆਜੋ ਬੇਟਾ।
ਚਲੋ ਆਪਾਂ ਉੱਧਰ ਜਾ ਆਉਂਦੇ ਅੱਗੇ।
ਬਾਈ।
ਕੀ ਗੱਲ ਹੋ ਗਈ ਬਾਈ, ਹੋਰ ਰਾਸ਼ਨ ਚਾਹੀਦਾ?
ਨਹੀਂ ਬਾਈ, ਅਸੀਂ ਰਾਸ਼ਨ ਵਾਪਸ ਕਰਨ ਆਏ ਆ।
ਕੀ ਗੱਲ ਕੀ ਹੋ ਗਈ ਯਾਰ?
ਸਾਤੋਂ ਬਹੁਤ ਵੱਡੀ ਗਲਤੀ ਹੋ ਗਈ।
ਕਿਵੇਂ ਯਾਰ?
ਬਾਈ, ਅਸੀਂ ਡੇਢ ਦੋ ਦੋ ਮਹੀਨੇ ਦਾ ਰਾਸ਼ਨ ਇਕੱਠਾ ਕੀਤੀ ਬੈਠੇ ਆ।
ਅੱਛਾ ਯਾਰ।
ਹਾਂਜੀ, ਸਾਨੂੰ ਉਸ ਬੰਦੇ ਵੱਲ ਵੇਖ ਕੇ ਸਾਡੀ ਹਾਂਜੀ ਬਾਈ, ਤੇ ਜਿਹੜਾ ਸਾਡੇ ਘਰੇ ਪਿਆ ਅਸੀਂ ਉਹ ਵੀ ਲਿਆ ਕੇ ਦੇ ਦਿੰਦੇ ਆ ਤੁਹਾਨੂੰ।
ਤੁਹਾਡੀ ਇਨਸਾਨੀਅਤ ਜਾਗ ਉੱਠੀ। ਨਹੀਂ ਠੀਕ ਹੈ।
ਬਈ ਜੇ ਜ਼ਮੀਰ ਜਾਗਦੀ ਹੈ ਨਾ ਤੁਹਾਡੀ, ਤੁਸੀਂ ਆਪ ਵੰਡੋ।
ਇਹਨੂੰ ਕਹਿੰਦੇ ਆ ਇਨਸਾਨੀਅਤ।
ਬਈ ਅਸੀਂ ਬਹੁਤ ਵੱਡਾ
ਕਈ ਬੰਦੇ ਛੇ ਛੇ ਮਹੀਨੇ ਦਾ ਰਾਸ਼ਨ ਇਕੱਠਾ ਕਰਕੇ ਰੱਖੀ ਬੈਠੇ ਆ, ਨਾਲੇ ਘਰ-ਬਾਰ ਵੀ ਸਹੀ ਆ ਉਹਨਾਂ ਦੇ।
ਹਾਂਜੀ ਬਾਈ।
ਗਰੀਬ ਬੰਦੇ ਕੋਲ ਪਹੁੰਚਣ ਨਹੀਂ ਦਿੰਦੇ, ਜਿਨ੍ਹਾਂ ਦੇ ਡੁੱਬੇ ਪਿਆ ਉਹ ਕਮਰੇ ਡਿੱਗੇ ਪਏ ਲੋਕਾਂ ਦੇ, ਉਹਨਾਂ ਕੋਲ ਪਹੁੰਚਣ ਹੀ ਨਹੀਂ ਦਿੰਦੇ ਰਾਸ਼ਨ।
ਹਾਂਜੀ ਬਾਈ।
ਨਹੀਂ, ਬਹੁਤ ਬਹੁਤ ਬਾਈ ਤੁਹਾਡਾ ਧੰਨਵਾਦ ਹੈ ਯਾਰ।
ਅਸੀਂ ਉਹ ਫਿਰ ਆਪ ਵੰਡ ਦਈਏ ਉਹ ਸਾਰਾ।
ਵੰਡ ਦਿਓ, ਆਪ ਵੰਡ ਦਿਓ ਤੁਸੀਂ। ਗਰੀਬ ਬੰਦਾ ਜਿਹੜਾ ਦੇਖ ਕੇ ਨਾ ਜਿਹਦਾ ਘਰ-ਬਾਰ ਡਿੱਗ ਪਿਆ, ਜਿਹੜੇ ਟਾਹਣੀਆਂ ਦੇ ਵਿੱਚ ਬੈਠੇ ਆ,
ਹਾਂਜੀ ਹਾਂਜੀ।
ਹਾਂ, ਜਿਹੜੇ ਤੁਹਾਡੇ ਨੇੜੇ ਨੇੜੇ ਆ ਉਹਨਾਂ ਨੂੰ।
ਉਹਨਾਂ ਕੋਲ ਪਹੁੰਚਾ ਕੇ ਆਓ। ਅਸੀਂ ਵੀ ਤੁਹਾਡੇ ਨਾਲ ਹੈਗੇ, ਅਸੀਂ ਵੀ ਨਾਲ ਜਾਵਾਂਗੇ ਤੁਹਾਡੇ।
ਠੀਕ ਹੈ ਬਾਈ ਜੀ, ਅਸੀਂ ਜਾਂਦੇ ਹਾਂ ਫਿਰ ਵੰਡ ਦਿੰਦੇ ਹਾਂ।
ਗਰੀਬ ਬੰਦੇ ਕੋਲ ਪਹੁੰਚਾਓ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ। ਬੰਦੇ ਕਿੰਨੇ ਚੰਗੇ ਆ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kulwantraibirwala। ਅਸੀਂ ਜੋ ਅੱਜ ਵੀਡੀਓ ਤੁਹਾਡੇ ਪੇਸ਼ ਕੀਤੀ ਹੈ, ਤੁਸੀਂ ਦੇਖੀ ਹੈ, ਹੋ ਸਕਦਾ ਸਾਡੇ ਬੋਲ ਤੁਹਾਨੂੰ ਕੌੜੇ ਲੱਗੇ ਹੋਣ, ਪਰ ਬਾਈ ਬਹੁਤ ਇਦਾਂ ਹੋ ਰਿਹਾ ਹੈ। ਹੋ ਸਕਦਾ ਹੈ ਤੁਹਾਨੂੰ ਬਹੁਤ ਗੁੱਸਾ ਲੱਗਿਆ ਹੋਵੇ, ਸਾਡੀ ਵੀਡੀਓ ਮੈਸੇਜ ਵੀ ਤੁਸੀਂ ਗਲਤ ਕਰੋਗੇ। ਬਾਈ ਬਹੁਤ ਕੁਝ ਇਦਾਂ ਦਾ ਹੋ ਰਿਹਾ ਹੈ, ਹੋ ਰਿਹਾ ਨਾ ਬਾਈ?
ਹੋ ਰਿਹਾ, ਹੋ ਰਿਹਾ ਬਈ।
ਹੋ ਰਿਹਾ, ਬਹੁਤ ਹੋ ਰਿਹਾ ਉਧਰ ਬਾਰਡਰ ਏਰੀਆ 'ਚ ਬਹੁਤ ਹੋ ਰਿਹਾ ਬਈ, ਲੁੱਟ ਬਹੁਤ ਕਰੀ ਜਾਂਦੇ ਆ
ਬਹੁਤ ਕਾਰ ਹੈਗੇ ਆ।
ਫਾਜ਼ਿਲਕਾ, ਫਿਰੋਜ਼ਪੁਰ ਬਹੁਤ ਹੋ ਰਿਹਾ।
ਲੋਕ, ਕਾਲਾ ਬਾਜ਼ਾਰੀ ਕਰੀ ਜਾਂਦੇ ਆ।
ਤੇ ਸਾਡੀ ਗੱਲ ਦਾ ਗੁੱਸਾ ਨਾ ਕੀਤਾ ਜਾਵੇ ਤੇ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਕਮੈਂਟ ਕਰਕੇ ਦੱਸਿਆ ਜਾਵੇ ਅਸੀਂ ਵੀਡੀਓ ਸਹੀ ਬਣਾਈ ਹੈ ਜਾਂ ਓਕੇ।
ਬਾਈ, ਇਸੇ ਤਰ੍ਹਾਂ ਨਾ ਕਰੋ ਤੁਸੀਂ। ਜੇ ਤੁਹਾਨੂੰ ਲੋੜ ਹੈਗੀ ਹੈ ਤਾਂ ਜ਼ਰੂਰ ਲਓ, ਪਰ ਗਲਤ ਕੰਮ ਨਾ ਕਰੋ।
ਜ਼ਰੂਰ ਲਓ।
ਜੇ ਆਪਾਂ ਸਹੀ ਬੈਠੇ ਆ, ਇਹਦਾ ਇਹ ਮਤਲਬ ਨਹੀਂ ਉਹਦਾ।
ਤੇ ਗਰੀਬ ਬੰਦੇ ਕੋਲ ਰਾਸ਼ਨ ਪਹੁੰਚਾਓ ਯਾਰ, ਜਿਹੜਾ ਬੰਦਾ ਲੋੜਵੰਦ ਹੈ ਉਹਦੇ ਕੋਲ ਪਹੁੰਚਾਓ,
ਉਹਦੇ ਕੋਲੇ ਪਹੁੰਚਾਓ, ਸਹੀ
ਜੇ
ਜਿਨ੍ਹਾਂ ਕੋਲ
ਗੱਲ।
ਜੇ ਗਰੀਬ ਬੰਦੇ ਕੋਲ ਰਾਸ਼ਨ ਨਹੀਂ ਪਹੁੰਚਿਆ ਤੇ ਆਪਾਂ ਇੱਕ ਦੂਜੇ ਦੀ ਮਦਦ ਕਰ ਸਕਦੇ ਹਾਂ।
ਪਿਆ ਉਹਨਾਂ ਕੋਲ।
ਮੇਰੇ ਕੋਲ ਜੇ ਚਾਰ ਦਿਨਾਂ ਦਾ ਪਿਆ ਤੇ ਮੈਂ ਨਾਲ ਗਵਾਂਢੀ ਦੀ ਮਦਦ ਕਰ ਸਕਦਾ।
ਹਾਂ, ਗਵਾਂਢੀ ਦੀ ਮਦਦ ਕਰ ਸਕਦੇ।
ਕਰੋ ਮਦਦ ਵੱਧ ਤੋਂ ਵੱਧ। ਜਿਹੜਾ ਪਾਣੀ 'ਚ ਬੈਠਾ ਉਹਨੂੰ ਸੁੱਕੇ ਥਾਂ ਤੇ ਲੈ ਜਾਓ। ਹੋ ਸ- ਅਸੀਂ ਤਾਂ ਨਹੀਂ ਪਹੁੰਚੇ, ਪਰ ਸਾਡੇ ਕੋਲ ਦੇਣ ਜੋਗਾ ਵੀ ਨਹੀਂ, ਅਸੀਂ ਇੱਕ ਮੈਸੇਜ ਜ਼ਰੂਰ ਦੇ ਸਕਦੇ ਹਾਂ।
ਵੀ ਗਰੀਬ ਬੰਦੇ ਕੋਲ ਰਾਸ਼ਨ ਪਹੁੰਚਾਓ ਯਾਰ, ਜਿਹੜੇ ਰੱਜੇ ਪਏ ਆ ਉਹਨਾਂ ਕੋਲ ਪਹੁੰਚਾਉਣ ਦਾ ਕੋਈ ਫਾਇਦਾ ਨਹੀਂ।
ਪਹੁੰਚਾਓ। ਸਤਿ ਸ਼੍ਰੀ ਅਕਾਲ ਜੀ।